ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਪਹੁੰਚ ਚੁੱਕੇ ਹਾਂ ਜੀ। ਇੱਥੋਂ ਪੈਦਲ ਯਾਤਰਾ ਸ਼ੁਰੂ ਹੁੰਦੀ ਆ। ਦੇਖੋ, ਆਹ ਪਾਰਕਿੰਗ ਆ ਸਾਰੀ, ਆਹ ਨਾਲ ਨਦੀ ਆ ਇੱਧਰ। ਪਾਰਕਿੰਗ ਵਿੱਚ ਆਪਾਂ ਗੱਡੀ ਲਾ ਚੁੱਕੇ ਹਾਂ ਇੱਥੇ।
ਗਰਮੀ ਬਹੁਤ ਲੱਗਦੀ ਚੜਨ ਲੱਗੇ ਤਾਂ। ਨਹੀਂ ਚੱਕ, ਤੂੰ ਆਹ ਪਾ ਲਾ ਮੈਨੂੰ।
ਸਾਹਮਣੇ ਰਸਤਾ ਜਾਂਦਾ ਜੋ ਸੰਗਤ ਇੱਥੋਂ ਦੀ ਪੈਦਲ ਚੱਲ ਕੇ ਜਾਂਦੀ ਆ। ਤਕਰੀਬਨ ਇੱਥੋਂ 13 ਕਿਲੋਮੀਟਰ ਦਾ ਸਫ਼ਰ ਆ। ਸਾਹਮਣੇ ਦਰਬਾਰ ਸਾਹਿਬ ਆ ਜੀ, ਦਰਸ਼ਨ ਦੀਦਾਰਾਂ ਨੂੰ ਚੱਲੇ ਮਹਾਰਾਜ ਜੀ ਦੇ। ਇੱਧਰ ਨਦੀ, ਬੜੀ ਸੰਗਤ ਆਈ ਹੋਈ ਹੈ ਜੀ ਗੁਰੂ ਸਾਹਿਬ ਜੀ ਦਰਸ਼ਨ ਦੀਦਾਰਿਆਂ ਨੂੰ। ਆ ਮੇਨ ਗੇਟ ਹੈ ਜੀ ਇੱਧਰ ਦਰਬਾਰ ਸਾਹਿਬ ਜੀ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਗੋਬਿੰਦ ਘਾਟ ਦਾ ਦ੍ਰਿਸ਼ ਹੈ ਇਹ। ਬੜੀ ਸੰਗਤ ਦਰਸ਼ਨ ਦੀਦਾਰਿਆਂ ਨੂੰ ਇੱਥੇ ਆਉਂਦੀ ਹੈ ਜੀ।
ਬਰਸਾਤੀ ਉਹ ਉੱਥੋਂ, ਹਾਂ ਉੱਥੋਂ ਲੈ ਕੇ ਆਉਂਦੇ ਆ, ਵਧੀਆ ਵਾਲੀ। ਮੈਂ ਦਿਖਾ ਦੇ ਕਹਿ ਜੀ, ਉਹ ਜੀ ਲੈ ਲੂੰਗਾ। ਬੈਟਰੀ
ਗੋਬਿੰਦ ਘਾਟ ਦੇ ਵਿੱਚ ਮੇਨ ਗੇਟ ਹੈ ਜੀ ਦਰਬਾਰ ਸਾਹਿਬ ਦਾ। ਗੋਬਿੰਦ ਘਾਟ ਦਾ ਬਾਜ਼ਾਰ ਦੇਖ ਰਹੇ ਹੋ ਗੋਬਿੰਦ ਘਾਟ ਦਾ।
ਰਾਈ ਕਿਹੜੀ ਬਰਸਾਤੀ ਦੀ ਰਾਈ ਉਹਦੇ ਨਾਲ ਦੀ
ਪ੍ਰਸਾਦੀਆਂ ਲੈ ਰਹੇ ਆ ਜੀ।
ਟ੍ਰਿਪਲ ਐਕਸਲ ਬਰਸਾਤੀ ਲੈ ਰਹੇ ਆ ਜੀ, ਬਰਸਾਤੀ ਮਿਲ ਨਹੀਂ ਰਹੀ ਇੱਥੋਂ।
ਕਿਹੜੀ ਕਿਹੜੀ ਪ੍ਰਸਾਦੀ ਲੈ ਰਹੇ ਹੋ ਤੁਸੀਂ?
ਟ੍ਰਿਪਲ ਐਕਸਲ
ਕਿੰਨੇ ਦੀ ਹੈ ਜੀ ਇਹ ਇੱਥੇ? ਕੀ ਰੇਟ ਹੈ ਜੀ ਇਹਦਾ?
150 ਦੀ ਬਹੁਤ ਵਧੀਆ, ਸਭ ਤੋਂ ਬੈਸਟ ਇਹੀ ਹੈ। ਪਾ ਕੇ ਤਾਂ ਦੇਖ ਲਈਏ।
ਕਿਹੜਾ ਬੈਗ ਲੈ ਰਹੇ ਹੋ ਤੁਸੀਂ?
ਉਹ ਤਾਂ ਮੁਝੇ ਪਤਾ ਹੈ। ਇੱਥੇ ਲਿਆ ਕੁਰਸੀ ਅੱਗੇ।
ਗੋਬਿੰਦ ਘਾਟ ਦਾ ਬਾਜ਼ਾਰ ਹੈ ਜੀ ਸਾਰਾ ਇਹ। ਕਿੱਟ ਲੈ ਰਹੇ ਹਾਂ ਜੀ ਅਸੀਂ ਇੱਥੋਂ ਸਰ ਵਾਸਤੇ। 100 ਰੁਪਏ ਦਾ ਬੈਗ ਹੈ ਜੀ।
ਇੰਨਾ ਕਿਉਂ ਦੱਸ ਇਹਨਾਂ?
ਆਪਾਂ ਦੇਗ ਪ੍ਰਸ਼ਾਦ ਦੀ ਪਰਚੀ ਲਿੱਤੀ ਜੀ, ਕੜਾਹ ਪ੍ਰਸ਼ਾਦ ਲਿੱਤਾ ਬਾਬਾ ਜੀ ਪਾਸੋਂ। ਦਰਬਾਰ ਸਾਹਿਬ ਇੱਧਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਗੋਬਿੰਦ ਘਾਟ ਦਾ ਦਰਬਾਰ ਸਾਹਿਬ ਹੈ ਜੀ ਇਹ।
ਕਿਰਪਾ ਕਰਨੀ ਆਈ ਤਾਂ।
ਵਾਹਿਗੁਰੂ ਗੁਰਦੁਆਰਾ ਗੁਰੂ ਗੋਬਿੰਦ ਘਾਟ ਸਾਹਿਬ। ਵਾਹਿਗੁਰੂ ਜੀ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਰੱਖ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਹੁਣ ਚਾਲੇ ਪਾ ਚੁੱਕੇ ਹਾਂ, ਜੋ ਆਪਾਂ 13 ਕਿਲੋਮੀਟਰ ਦੀ ਚੜ੍ਹਾਈ ਚੱਲਣੀ ਹੈ ਜੀ ਪੈਦਲ ਚੱਲ ਕੇ। ਜੈਕਾਰੇ ਲਾ ਕੇ ਸੰਗਤਾਂ। ਲਓ ਜੀ, ਸੰਗਤ ਨੇ ਚਾਲਾ ਪਾ ਚੁੱਕਿਆ ਆਪਣੇ ਸਾਰੇ ਸੰਗਤਾਂ। ਲਓ ਜੀ, ਆਪਾਂ ਉੱਥੋਂ ਹੁਣ ਉਹ ਪੁਲ ਜੋ ਦੇਖ ਰਹੇ ਹੋ ਤੁਸੀਂ, ਪੁਲ ਨਹੀਂ ਦੇਖ ਰਹੇ ਹੋ, ਜੋ ਤੁਸੀਂ ਪੁਲ ਦੇਖ ਰਹੇ ਹੋ, ਉੱਥੋਂ ਆਪਾਂ ਪੈਦਲ ਚੱਲ ਕੇ ਤਕਰੀਬਨ ਉਹ ਉੱਪਰ ਤੱਕ, ਉਹ ਉੱਥੋਂ ਗੱਡੀਆਂ ਤਕਰੀਬਨ 5 ਕਿਲੋਮੀਟਰ ਤੱਕ ਗੱਡੀ ਮਿਲ ਜਾਂਦੀ ਹੈ ਜੀ ਆਪਾਂ ਨੂੰ, ਜਦੋਂ ਤੁਸੀਂ ਗੱਡੀ ਤੇ ਜਾ ਸਕਦੇ ਹੋ। ਆਪਾਂ ਪੁਲ ਦੇ ਉੱਤੇ ਚੱਲਣ ਲੱਗੇ ਆ। ਸਤਿ ਸ਼੍ਰੀ ਅਕਾਲ।
ਰੱਖ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਅਲਕਨੰਦਾ ਦਰਬਾਰ ਜੀ, ਅਲਕਨੰਦਾ ਜੀ। ਲਓ ਜੀ, ਆ ਜੋ ਤੁਸੀਂ ਥੱਲੇ ਦੇਖ ਰਹੇ ਹੋ, ਸਾਰਾ ਗੋਬਿੰਦ ਘਾਟ ਹੈ ਜੀ ਇਹ। ਇੱਥੋਂ ਗੱਡੀਆਂ ਚੱਲਦੀਆਂ ਜੀ, ਤਕਰੀਬਨ 3-4 ਕਿਲੋਮੀਟਰ ਜਾਂਦੀ ਆ, ਉਦੋਂ ਫਿਰ ਪੈਦਲ ਜਾਣਾ ਪੈਂਦਾ। ਤੇ ਉਹ ਤੁਸੀਂ ਜੋ ਸਾਹਮਣੇ ਦੇਖ ਰਹੇ ਹੋ ਸਾਰਾ ਗੋਬਿੰਦ, ਔਰ ਤੁਸੀਂ ਗੋਬਿੰਦ ਘਾਟ ਦਾ ਗੁਰਦੁਆਰਾ ਸਾਹਿਬ ਦੇਖ ਰਹੇ ਹੋ। ਤੇ ਖੜੀਆਂ। ਗੱਡੀ ਤੇ ਬੈਠ ਚੁੱਕੇ ਹਾਂ, ਤਕਰੀਬਨ ਇਹ 3-4 ਕਿਲੋਮੀਟਰ ਗੱਡੀ ਜਾਊਗੀ, ਫਿਰ ਅੱਗੇ ਫਿਰ ਪੈਦਲ ਜਾਣਾ।
ਤੁਸੀਂ ਦੇਖ ਰਹੇ ਹੋ ਸ਼੍ਰੀ ਹੇਮਕੁੰਟ ਸਾਹਿਬ ਦੇ ਰਸਤੇ ਦੇ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹ ਪੈਦਲ ਰਸਤਾ ਜੋ 13 ਕਿਲੋਮੀਟਰ ਜਾਂਦਾ, ਪਰ 4 ਕਿਲੋਮੀਟਰ ਇਹ ਗੱਡੀਆਂ ਜਾਂਦੀਆਂ, ਅੱਗੇ ਸਾਰਾ ਪੈਦਲ ਤੁਰ ਕੇ ਜਾਣਾ ਪੈਂਦਾ ਆਪਾਂ ਨੂੰ। ਫੁੱਲਾਂ ਦੀ ਘਾਟੀ ਵੀ ਇੱਧਰਲੇ ਪਾਸੇ ਆ। ਲਓ ਜੀ, ਇੱਥੇ ਗੱਡੀਆਂ ਸਟਾਪ ਹੋ ਜਾਂਦੀਆਂ ਆ ਕੇ। ਇਹ ਗਾਉਂ ਆ ਜੀ, ਇਹ ਜਦੋਂ 2013 ਦੇ ਵਿੱਚ ਪਾਣੀ ਆਇਆ ਸੀ ਤਾਂ ਸਾਰਾ ਗਾਉਂ ਵਾਲਾ ਪਿੰਡ ਸਾਰਾ ਰੁੜ ਗਿਆ ਸੀਗਾ ਇਹ। ਤੇ ਰਸਤਾ ਉਧਰ, ਹੈਲੀਕਾਪਟਰ ਵੀ ਦੇਖ ਸਕਦੇ ਹੋ। ਲਓ ਜੀ,
ਬਸ ਬਈ ਆਹ ਉਹ ਤੋਂ ਬਾਅਦ ਸਿੱਧੀ ਥੱਲੇ ਨੂੰ ਹੀ ਆ ਸਾਰੀ।
ਕੋਈ ਨਾ ਕੋਈ ਨਾ ਬਾਈ, ਹੌਸਲਾ ਨਹੀਂ ਛੱਡਣਾ, ਥੋੜੀ ਵਾਟ ਰਹਿ ਗਈ।
ਅਸੀਂ ਤਾਂ ਛੱਡੀ ਬੈਠੇ, ਤੈਨੂੰ ਅਸੀਂ ਹੌਸਲਾ ਦੇਈਏ।
ਲਓ ਜੀ, ਰਾਸਤੇ ਦਾ ਮਾਹੌਲ, ਸੰਗਤਾਂ ਹੁਣ ਉਤਰਾਈ ਬਹੁਤ ਜ਼ਿਆਦਾ ਚੜਾਈ ਸੀ ਪਹਿਲਾਂ, ਹੁਣ ਉਤਰਾਈ ਆ ਗਈ ਆ।
ਹਾਂ,
ਸੰਗਤਾਂ ਕਈ ਦਰਸ਼ਨ ਕਰਕੇ ਵਾਪਸ ਆ ਰਹੀਆਂ ਤੇ ਕਈ ਸੰਗਤਾਂ ਵਾਪਸ ਦਰਸ਼ਨ ਕਰਨ ਨੂੰ ਜਾ ਰਹੀਆਂ। ਦੇਖੋ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਹੇਮਕੁੰਟ ਸਾਹਿਬ ਦੇ ਪੈਦਲ ਯਾਤਰਾ ਦੇ।
ਟੁੱਟੀ ਹੋਣੀ ਚਾਹੀਦੀ ਵਿੱਚ।
ਗੱਲ ਸੁਣ ਲੈ ਮੇਰੀ ਰਾਜਾ ਸਿਆਂ।
ਵਾਹਿਗੁਰੂ ਸਤਨਾਮ ਵਾਹਿਗੁਰੂ। ਖਾਲਸਾ ਫੌਜਾਂ ਖੜੀਆਂ ਜੀ, ਬਹੁਤ ਉਤਰਾਈ ਹੈ ਜੀ ਥੱਲੇ ਇਧਰ। ਲਓ ਵੀ ਦੁਕਾਨ ਤੋਂ ਅਸੀਂ ਠੰਡਾ ਠੰਡਾ ਪੀ ਕੇ ਅੱਗੇ ਨੂੰ ਚੱਲ ਪਾਤੇ ਆ ਫੇਰ।
ਅੱਧੇ ਘੰਟੇ 2 ਕਿਲੋਮੀਟਰ ਕੱਢ ਲਾਂਗੇ।
ਨਦੀ ਹੈ ਜੀ ਇਹ ਜੋ ਹੇਮਕੁੰਟ ਸਾਹਿਬ ਦੇ ਉੱਪਰੋਂ ਉਧਰਲੇ ਪਾਸੋਂ ਆਉਂਦੀ ਹੈ, ਗਲੇਸ਼ੀਅਰ ਵਾਲੇ ਪਾਸਿਓਂ। ਇਹ ਰਸਤੇ ਦੇ ਨਾਲ ਨਾਲ ਹੀ ਜਾਂਦੀ ਹੈ, ਪੈਦਲ ਰਸਤੇ ਦੇ। ਆਪਣੀਆਂ ਤਿਆਰੀਆਂ ਜਾਣ ਨੂੰ ਹੇਮਕੁੰਟ ਸਾਹਿਬ ਦਰਸ਼ਨ ਦੀਦਾਰਿਆਂ ਨੂੰ 13 ਕਿਲੋਮੀਟਰ ਦੀ ਚੜ੍ਹਾਈ ਕੱਲ੍ਹ ਕਰਕੇ ਆ ਗਏ ਸੀਗੇ। ਬਾਬਾ ਦੀਪ, ਬਾਬਾ ਦੀਪ ਜੀ ਵੀ ਤਿਆਰ ਹੋ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅਸੀਂ ਚੱਲੇ ਹਾਂ ਜੀ ਹੁਣ ਹੇਮਕੁੰਟ ਸਾਹਿਬ ਧਾਮ ਤੋਂ। ਬੜੀ ਠੰਡ ਆ ਬਾਹਰ ਤੇ ਠੰਡੇ ਪਾਣੀ ਨਾਲ ਹੀ ਨਹਾਤੇ ਆ। ਹੁਣ ਥੋੜਾ ਜਿਹਾ ਮੌਸਮ ਦੇ ਨਾਲ ਹੁਣ ਸਾਡੀ ਬੋਡੀ ਦਾ ਟੈਂਪਰੇਚਰ ਰਲ ਗਿਆ ਠੰਡੇ ਪਾਣੀ ਦੇ ਨਹਾਉਣ ਕਰਕੇ, ਤੇ ਹੁਣ ਥੋੜਾ ਵਧੀਆ ਲੱਗ ਰਿਹਾ।
ਚਲੋ ਜੀ, ਹੁਣ ਆਪਾਂ ਗੁਰੂ ਸਾਹਿਬ ਦਰਸ਼ਨ ਦੀਦਾਰਾਂ ਸੱਚਖੰਡ ਨੂੰ ਚੱਲੀਏ ਨਾ ਜੀ, ਚਾਲੇ ਪਾਈਏ।
ਹਾਂਜੀ ਹਾਂਜੀ ਹਾਂਜੀ।
ਮਿਲਦੇ ਆ ਜੀ ਤੁਹਾਨੂੰ ਅੱਗੇ।
ਆਇਆ ਆਇਆ, ਕਿਰਪਾ ਮਾਲਕ।
ਜੀ ਆਪਣਾ ਹੋਟਲ ਜਿੱਥੇ ਆਪਾਂ ਰਾਤ ਨੂੰ ਠਹਿਰੇ ਸੀਗੇ।
ਜੀ ਆਹ ਦਰਬਾਰ ਸਾਹਿਬ ਹੈ ਜੀ ਇੱਥੋਂ ਦਾ, ਗੋਬਿੰਦ ਘਾਟ ਜੀ ਦਾ। ਆਹ ਲੰਗਰ ਹਾਲ, ਆਹ ਦਰਖਤ ਹੈ ਜਿੱਥੇ ਬਾਬਾ ਮੋਦਨ ਸਿੰਘ ਜੀ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਦੁਸ਼ਟ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਹੇਮਕੁੰਟ ਸਾਹਿਬ ਜੀ ਨੂੰ ਖੋਜ ਕੀਤੀ ਹੈ। ਇਸ ਸਥਾਨ ਦੇ ਵਿੱਚ ਬੈਠਿਆ ਕਰਦੇ ਸਨ ਇਸ ਦਰਖਤ ਦੇ ਵਿੱਚ। ਹੁਣ ਆਪਾਂ ਇੱਥੋਂ ਚਾਲੇ ਪਾਵਾਂਗੇ ਹੇਮਕੁੰਟ ਸਾਹਿਬ ਜੀ ਨੂੰ। ਸਤਿ ਸ਼੍ਰੀ ਅਕਾਲ। ਇਸ ਜਗ੍ਹਾ ਤੋਂ ਸੰਗਤਾਂ ਘੋੜੇ ਲੈਂਦੀਆਂ, ਖੱਚਰ ਲੈਂਦੀਆਂ ਜਿਹੜੀ ਅਸੀਂ ਚੜ੍ਹਾਈ ਆ। ਆਹ ਝਰਨਾ ਜੋ ਦਰਬਾਰ ਸਾਹਿਬ ਤੋਂ ਉੱਪਰ ਆਉਂਦਾ ਜੀ। ਬਾਬਾ ਦੀਪ ਸਿੰਘ ਜੀ, ਕਿਵੇਂ ਠੀਕ ਹੋ?
ਵਾਹਿਗੁਰੂ ਵਾਹਿਗੁਰੂ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਥਕਾਵਟ ਤਾਂ ਨਹੀਂ?
ਮੈਂ ਨਹੀਂ
ਸੰਗਤਾਂ ਦਾ ਬਹੁਤ ਹੁੰਮ ਹੁਮਾ ਕੇ ਇਕੱਠ ਬਹੁਤ ਜ਼ਿਆਦਾ ਸਾਹ ਚੜ੍ਹਿਆ ਹੋਇਆ, ਥਕਾਵਟ ਬਹੁਤ ਹੋ ਰਹੀ ਆ। ਚੜ੍ਹਾਈ ਬਹੁਤ ਜ਼ਿਆਦਾ ਸਿੱਧੀ ਚੜ੍ਹਾਈ ਹੈ, ਦੇਖੋ ਤੁਸੀਂ
ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਚੜ੍ਹਿਆ ਜਾਂਦਾ, ਨਾਮ ਜਪਦੇ ਸਿਮਰਨ ਕਰਦੇ ਸਭ ਚੜ੍ਹੀ ਜਾਂਦੇ ਆ।
ਕਿਵੇਂ ਫਿਰ ਵੀ ਬੜੀ ਕਿਰਪਾ ਗੁਰੂ ਮਹਾਰਾਜ ਦੀ। ਉੱਚੀਆਂ ਉੱਚੀਆਂ ਪਹਾੜੀਆਂ, ਵਾਦੀਆਂ, ਹਰਿਆਲੀ।
ਅਸੀਂ ਪਿੱਛੇ ਮੁੜ ਚੱਲੇ ਸੀ।
ਹਾਂਜੀ ਜੀ ਬਾਬਾ ਜੀ, ਕਿਵੇਂ ਹੋ?
ਠੀਕ ਹੈ ਜੀ,
ਕੀ ਹਾਲ ਚਾਲ ਤੁਹਾਡਾ?
ਹਾਲ ਠੀਕ ਆ, ਹੌਲੀ ਹੌਲੀ ਚੜ੍ਹਾਈ ਚੜ੍ਹ ਰਹੇ ਆ। ਦੋ ਤਿੰਨ ਮੋੜ ਲੰਘ ਕੇ ਫਿਰ ਬੈਠ ਜਾਈਦਾ।
ਥਕਾਵਟ ਕਿਵੇਂ ਤੁਹਾਡੀ?
ਥਕਾਵਟ ਹੈ, ਕੱਲ੍ਹ ਦਰਦ ਜ਼ਿਆਦਾ ਸੀਗਾ, ਹੁਣ ਠੀਕ ਆ।
ਪੈਰ ਕਿਵੇਂ ਤੁਹਾਡਾ? ਕੀ ਗੱਲ, ਪੈਰ ਮੁੜ ਗਿਆ ਸੀ?
ਹਾਂ, ਰਸਤੇ 'ਚ ਜਾ ਰਹੇ ਸੀ, ਪੱਥਰ ਥੋੜ੍ਹਾ ਤਿੱਖਾ ਸੀਗਾ, ਉਹ ਪੈਰ ਰੱਖਿਆ, ਪੈਰ ਸਵਿੰਗ ਹੋ ਗਿਆ ਕਰਕੇ, ਹੁਣ ਠੀਕ ਆ।
ਦੇਖੋ ਛੋਟੇ ਛੋਟੇ ਬੱਚੇ ਪਿੱਠੂ ਬੈਗ ਦੇ ਉੱਤੇ ਜਾ ਰਹੇ ਆ। ਬੱਚੇ ਆ ਜਾਂਦੇ ਪਰ ਤੁਰਿਆ ਨਹੀਂ ਜਾਂਦਾ ਬੱਚਿਆਂ ਤੋਂ ਵੀ, ਕਿਉਂਕਿ ਚੜ੍ਹਾਈ ਬਹੁਤ ਜ਼ਿਆਦਾ ਸਿੱਧੀ ਆ। ਇੱਧਰ ਵੀ ਬੱਚੇ ਸੁੱਤੇ ਪਏ ਆ। ਹੁਣ ਆਪਾਂ ਰੁਕਦੇ ਆ, ਸਾਹਮਣੇ ਦੁਕਾਨ ਆ ਚੁੱਕੀ ਆ। ਬਹੁਤ ਸਿੱਧੀ ਚੜ੍ਹਾਈ ਹੈ ਜੀ। ਤਕਰੀਬਨ 2-2.5 ਕਿਲੋਮੀਟਰ ਆ ਚੁੱਕੇ ਆ। ਬੜਾ ਸੰਗਤਾਂ ਦੇ ਵਿੱਚ ਉਤਸ਼ਾਹ ਬਣਿਆ ਹੋਇਆ ਹੈ।
ਉਧਰ ਹੋ ਜਾਓ, ਇੱਥੋਂ ਪਰੇ ਹੋ ਜਾਓ,
ਇੱਧਰ ਉੱਪਰ ਬਹੁਤ ਜ਼ਿਆਦਾ ਚੜ੍ਹਾਈ, ਬਹੁਤ ਉਚਾਈ ਤੇ ਆ ਚੁੱਕੇ ਤਕਰੀਬਨ ਆਪਾਂ। ਆਪਾਂ ਉਹ ਉੱਪਰਲੀ ਪਹਾੜੀ ਤੇ ਜਾਣਾ ਹਜੇ ਤੱਕ। ਸੰਗਤਾਂ ਰਾਸਤੇ ਵਿੱਚ ਆ ਕੇ ਰੈਸਟ ਵੀ ਕਰਦੀਆਂ ਜੀ। ਤੇ ਇੱਧਰ ਉੱਪਰ ਚੜ੍ਹਾਈ ਆ ਬਹੁਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਾਡੇ ਵੀਰ ਬੈਠੇ ਹੋਏ ਨੇ। ਹਾਂਜੀ ਜੀ, ਕਿਵੇਂ ਹੋ? ਕਿੱਦਾਂ? ਹਾਂਜੀ ਬੁੱਗਾ ਜੀ।
ਠੀਕ ਹੈ ਜੀ, ਵਧੀਆ।
ਸਾਡੇ ਮੈਕ ਜੀ ਫਸਟ ਟਾਈਮ ਹੇਮਕੁੰਟ ਸਾਹਿਬ ਆਏ ਆ। ਇੱਧਰ ਸੰਗਤਾਂ ਵੀ ਰੈਸਟ ਕਰ ਰਹੀਆਂ।
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਸਾਧ ਜਪ ਆਦਿ ਸੱਚ।
ਜੁਗਾਦਿ ਸੱਚ ਹੈ ਭੀ
ਸੱਚ। ਨਾਨਕ ਹੋਸੀ ਭੀ ਸੱਚ। ਤਕਰੀਬਨ ਆਪਾਂ ਚੜ੍ਹਾਈ ਕਰ ਚੁੱਕੇ ਹਾਂ।
ਲਓ ਜੀ, ਥੋੜੀ ਵਾਟ ਆਪਾਂ ਰਹਿ ਚੁੱਕੇ ਹਾਂ ਦਰਸ਼ਨ ਨੂੰ ਬਹੁਤ ਜ਼ਿਆਦਾ।
ਆਦਰ ਆ ਗਏ।
ਤਕਰੀਬਨ ਆਪਾਂ ਅੱਧ ਰਾਹ ਦੇ ਵਿੱਚ ਆ ਚੁੱਕੇ ਹਾਂ। ਬਹੁਤ ਇਕੱਠ ਸੰਗਤਾਂ ਦਾ ਹੱਥਾਂ ਮਾਰਦਾ ਇਹਦਾ ਪਹਾੜਾਂ ਚੜ੍ਹ ਚੁੱਕੇ ਹਾਂ। ਇੱਥੇ ਹੀ ਆਉਣਾ। ਮੇਰਾ ਡੰਡਾ ਪਕੜ।
ਸਾਡੇ ਦੋਵਾਂ ਦੇ ਪ੍ਰੋਬਲਮ ਸੀ, ਤਾਂ ਕਰਕੇ ਘੋੜੇ ਤੋਂ ਬਹਿ ਜਾ ਵੀਰੇ।
ਕੋਈ ਪ੍ਰੋਬਲਮ ਨਹੀਂ ਸੀ ਜੀ। ਸਾਹਮਣੇ ਗਲੇਸ਼ੀਅਰ ਆ ਚੁੱਕਿਆ, ਗਲੇਸ਼ੀਅਰ ਤੇ ਪਹੁੰਚ ਚੁੱਕੇ ਆਪਾਂ। ਤੇ ਜੋ ਵੀ ਪਾਣੀ ਇੰਨਾ ਚੱਲ ਰਿਹਾ ਸਾਰਾ ਗਲੇਸ਼ੀਅਰ ਦਾ ਪਾਣੀ ਆ। ਇਧਰ ਵੀ ਦੇਖੋ, ਇਹ ਜੋ ਸਾਰਾ ਗਲੇਸ਼ੀਅਰ ਬਣਿਆ ਹੋਇਆ ਪਾਣੀ। ਦੇਖੋ ਕਿੰਨਾ ਪਾਣੀ ਚੱਲ ਰਿਹਾ ਜੀ, ਇਹ ਸਾਰਾ ਗਲੇਸ਼ੀਅਰ ਦਾ ਪਾਣੀ ਆ। ਪਹਿਲਾਂ ਇਹ ਪਾਣੀ ਇੱਥੇ ਨਹੀਂ ਚੱਲਦਾ ਹੁੰਦਾ ਸੀਗਾ, ਹੁਣ ਇਹ ਤਕਰੀਬਨ ਬਹੁਤ ਜ਼ਿਆਦਾ ਪਾਣੀ ਇੱਥੋਂ ਆ ਰਿਹਾ। ਇਹ ਸਾਰਾ ਗਲੇਸ਼ੀਅਰ ਦੇ ਥੱਲੋਂ ਦੀ ਪਾਣੀ ਚੱਲ ਰਿਹਾ ਜੀ। ਇਹ ਦੇਖੋ, ਇਹ ਸਾਰਾ ਗਲੇਸ਼ੀਅਰ ਹੈ ਜੀ ਉੱਪਰੋਂ ਤੁਸੀਂ ਦੇਖ ਰਹੇ ਹੋ ਰਸਤਾ।
ऐसी जगह पे खड़े हो जाते हैं तुम लोग।
ਸੰਗਤਾਂ ਇੱਥੇ ਖੜ ਕੇ ਫੋਟੋਆਂ ਵੀ ਕਰਾ ਰਹੀਆਂ। ਗਲੇਸ਼ੀਅਰ ਦੇ ਵਿੱਚ ਦੀ ਰਸਤਾ ਕੱਢਿਆ ਹੋਇਆ ਜੀ ਆ। ਲਓ ਜੀ, ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ, ਆਪਾਂ ਖੱਚਰ ਲੈ ਲਿਆ। ਦੇਖ ਸਕਦੇ ਹੋ ਤੁਸੀਂ, ਆਹ ਤਕਰੀਬਨ ਸਾਹਮਣੇ ਦਰਬਾਰ ਸਾਹਿਬ ਰਹਿ ਗਿਆ। ਬਹੁਤ ਜਲਦੀ ਦਰਬਾਰ ਸਾਹਿਬ ਪਹੁੰਚਣ ਵਾਲੇ ਹਾਂ ਆਪਾਂ। ਲਓ ਜੀ, ਪਹੁੰਚ ਚੁੱਕੇ ਆਪਾਂ ਸ਼੍ਰੀ ਹੇਮਕੁੰਟ ਸਾਹਿਬ। ਸੰਗਤਾਂ ਵਿਸ਼ਰਾਮ ਕਰ ਰਹੀਆਂ।
ਆਹ ਸਾਹਮਣੇ ਲੰਗਰ ਹਾਲ ਆ ਜੀ, ਇੱਥੇ ਲੰਗਰ ਬਣਦਾ। ਲਓ ਜੀ, ਹੇਮਕੁੰਟ ਸਾਹਿਬ ਸਰੋਵਰ ਸਾਹਿਬ ਦੇ ਦਰਸ਼ਨ ਕਰਦੇ ਤੁਸੀਂ। ਨਿਸ਼ਾਨ ਸਾਹਿਬ। ਹੇਮਕੁੰਟ ਸਾਹਿਬ ਸੱਤ ਚੋਟੀਆਂ ਸਾਹਮਣੇ ਦੇਖ ਰਹੇ ਤੁਸੀਂ। ਬੱਦਲਵਾਈ ਹੋ ਰਹੀ ਹੈ ਜੀ।
ਜਨਮ ਕੀ ਕਿਰਤ ਜਾਹੀ। ਆਪ ਜਪੋ ਅਵਰਾ ਨਾਮ ਜਪਾਵਹੁ। ਸੁਨਤ ਰਹਿਤ ਸੁਨਤ ਕਹਿਤ ਰਹਿਤ ਗਤ ਪਾਵਹੁ। ਸਾਰ ਭੂਤ ਸਤਾ ਕੋ ਨਾਉ ਸਹਿਜ ਸੁਭਾਈ। ਪੰਜ ਆਪ ਨਿਹਾਰ ਨਾਨਕ ਠਾਕੁਰ ਤੁਮ ਪਾਰ। ਅਬਿਨਾਸੀ ਸੁਖ ਆਪਣਾ।
ਸਾਹਮਣੇ ਲਕਸ਼ਮਣ ਦਾ ਮੰਦਿਰ ਹੈ ਜੀ ਇੱਥੇ ਹੇਮਕੁੰਟ ਸਾਹਿਬ ਦੇ ਵਿੱਚ ਹੀ। ਸਾਰਾ ਸਰੋਵਰ ਦਾ ਜੀ ਇਹ। ਬੋਲੇ ਸੋ ਨਿਹਾਲ।